ਪਿੱਛੇ ਆ। ਹੁਣ ਦੱਸ ਕਿੱਥੇ ਆ?
ਇਸ ਮੇਰਾ ਫਿਰ ਟਾਣੀ ਕਾ ਡੇਰਾ ਕੀਤੀਆਂ ਆ।
ਸਾਨੂੰ ਨਹੀਂ ਪਤਾ ਟੈਣੀ ਕੇ ਡੇਰੇ ਦਾ।
ਤੂੰ ਕਿੱਥੇ ਗਿਆ ਇੱਥੇ ਟੈਣੀ ਕੇ ਡੇਰਾ?
ਤੂੰ ਕਿੱਥੇ ਆਇਆ ਵਾ?
ਮੈਂ ਵੀ ਇੱਥੇ ਟਾਣੀ ਕੇ ਡੇਰੇ ਤੋਂ ਚੋਰੀ ਕੀਤੀਆਂ ਆ।
ਸੈਣੀ ਕਾ ਡੇਰਾ ਤੇ ਸਾਨੂੰ ਆਪ ਨਹੀਂ। ਕਿੰਨੀਆਂ ਕੀਤੀਆਂ ਉੱਥੋਂ?
ਹਾਂਜੀ, ਉੱਥੋਂ 6-10 ਮੱਝਾਂ ਕੀਤੀਆਂ ਆ,
6-7 ਮੱਝਾਂ ਕੀਤੀਆਂ।
10 ਮੱਝਾਂ ਕੀਤੀਆਂ ਆ।
ਝੂਠ ਬੋਲੀ ਜਾਂਦਾ ਹੈ।
ਟੈਣੀ ਦਾ ਡੇਰਾ ਤੇ ਹੈਗਾ ਨਾ, ਤੇ ਇਹਨੂੰ ਦੱਸਿਆ ਤੇ ਨਹੀਂ ਨਾ ਕਿਸੇ ਨੇ ਵੀ ਟੈਣੀ ਦਾ ਨਾਂ, ਵੀ ਟੈਣੀ ਦੇ ਡੇਰੇ ਤੋਂ ਮੱਝਾਂ ਹੋਈਆਂ ਵਾ ਚੋਰੀ।
ਹੈਗਾ। ਨਾ।
ਤੂੰ ਸੱਚ ਵਾ, ਤੂੰ ਦੱਸ ਟੈਣੀ ਦਾ ਡੇਰਾ ਕਿਹੜਾ ਵਾ? ਆ ਟੈਣੀ ਦਾ ਡੇਰਾ।
ਤੂੰ ਆਇਆ ਟੈਣੀ ਕੇ ਡੇਰੇ?
ਹਾਂਜੀ, ਆਇਆ ਆ।
ਵੇਖ ਲਾਗੇ ਬੰਨੇ ਵੇਖ ਕੇ ਇੰਨਾ ਇੱਕ ਇੱਧਰ ਡੇਰਾ ਕਹੋ, ਉੱਧਰ ਵੇਖ, ਉੱਧਰ ਕਿਤੇ ਨਹੀਂ ਗਾ, ਗਾਂਹ ਪਿੱਛਾਂ ਵੇਖ ਲਾ। ਉਹ ਦੋ ਡੇਰੇ ਉਹ ਵੀ ਹੈਗੇ ਆ।
ਚੱਕਰ ਪਤਾ ਕੀ ਹੁੰਦਾ ਰਿਹਾ ਜੀ, ਜਿੱਥੇ ਤੱਕ ਮੇਰਾ ਦਿਮਾਗ ਆ, ਉਹ ਬੰਦੇ ਨਾਂ ਲੈਂਦੇ ਰਹੇ ਟੈਨੀ ਦਾ।
ਇਹ ਜਾਪਦਾ ਨਾਂ ਲੈਂਦੇ ਰਹੇ ਆ, ਹਾਂ।
ਤੇ ਭਾਜੀ ਸਿੱਧੀ ਗੱਲ ਆ ਵੀ ਹੁਣ ਇਸ ਤੋਂ ਵੱਧ ਕੀ ਸ਼ੋਰਟੀ ਤੁਹਾਨੂੰ ਮਿਲ ਜੂਗੀ?
ਹਾਂ ਬਸ ਇਸ ਤੋਂ ਬਾਅਦ ਨਹੀਂ।
ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਟੈਣੀ ਦਾ ਡੇਰੇ ਦਾ ਨਾਂ ਹੀ ਲੈ ਲਿਆ ਇਹਨੇ, ਹੋਰ ਕਿਸੇ ਦਾ ਨਾਂ ਨਹੀਂ ਲਿਆ।
ਹਾਂ ਲੈ ਲਿਆ ਮੀਆਂ ਨਾ ਹੋਰ ਨਹੀਂ।
ਠੀਕ ਹੈ ਜੀ। ਤੇ ਟੈਣੀ ਕੇ ਡੇਰੇ ਤੁਸੀਂ ਕਹਿੰਦੇ ਮੱਝਾਂ ਚੋਰੀ ਹੋਈਆਂ ਵਾ, ਦੱਸ ਇਸ ਤੋਂ ਵੱਧ ਮੈਂ ਕੀ ਕਹਿ ਸਕਦਾ ਹੁਣ?
ਹੋਈਆਂ ਹੋਈਆਂ।
ਨਹੀਂ ਬਾਬਾ ਜੀ, ਇੱਥੋਂ ਨਹੀਂ ਹੋਈਆਂ।
ਹੋਰ ਵੇਖ ਲਾ।
ਇੱਧਰ ਵੇਖ ਲੈ, ਇੱਧਰ ਵੇਖ ਲੈ, ਕੁਛ ਨਹੀਂ ਤੇਰੇ ਕਹਿੰਦੇ।
ਨਹੀਂ ਬਾਬਾ ਜੀ, ਇਹ ਨਾ ਮੱਥਾ ਨਹੀਂ। ਨਹੀਂ ਬਾਬਾ ਜੀ, ਇੱਥੋਂ ਨਹੀਂ ਕੀਤੀਆਂ।
ਕਿੱਥੋਂ ਹੋਈਆਂ ਫਿਰ?
ਆਇਓ।
ਦਿਖਾ ਕਰ, ਇੱਕ ਪਿੰਡ ਦਾ ਇੱਕ ਘਰ ਹੀ ਦਿਖਾ ਦੇ ਸਾਨੂੰ।
ਹਲੋ।
ਚੋਰੀ ਤੂੰ ਕੀਤੀਆਂ ਵਾ? ਹੈਂ?
ਬਾਬਾ ਜੀ, ਇਹ ਨਹੀਂ ਨਾ, ਇਨ ਗਰਮ ਕੋਈ ਚੋਰੀ ਨਹੀਂ ਹੋਈ।
ਹਾਂ ਹਾਂ ਹਾਂ।
ਠੀਕ ਹੈ।
ਅੱਛਾ, ਕਿਹੜੇ ਘਰੋਂ ਹੋਈ ਫਿਰ?
ਹਾਂ, ਉਹ ਜਿਹੜੇ ਨਾ।
ਹਾਂ,
ਉਧਰੋਂ ਬਾਹਰ ਬਾਹਰ ਹੋਈ ਪੈਲੀ ਵੱਲੋਂ, ਪੈਲੀ ਦੇ ਵਿੱਚੋਂ ਕਿੱਕਰ ਥੱਲਿਓਂ, ਵੱਡੀ ਕਿੱਕਰ ਥੱਲਿਓਂ।
ਹਾਂਜੀ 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 ਹਾਂਜੀ।
ਇਦਾਂ ਦਾ ਵਿਖਾ ਲੈਨੇ ਆ।
ਆ ਤਾਂ ਵੀਰ ਛਪੀਲ ਨਹੀਂ ਪਈ ਆਪਾਂ।
ਵੇਨੇ ਪਏ ਛਬੀਲ?
ਇਹਨੂੰ ਦੱਸੋ
ਨਹੀਂ।
ਕਿੱਥੇ?
ਹਾਂ,
ਪਾਣੀ ਪੀਤੀ ਆ।
ਨਹੀਂ, ਮੈਂ ਪਛਾਣਿਆ ਨਹੀਂ।
ਇੱਧਰ ਹੋਈਆਂ ਸੀ ਚੋਰੀ?
ਆਹੋ, ਹਵੇਲੀ ਚ ਹੋਈਆਂ
ਹੋਈਆਂ ਜਿਹੜੀ ਮਗਰਲੀ ਹਵੇਲੀ,
ਹਾਂ।
ਤਿੰਨ,
ਹੂੰ ਹੂੰ
ਜਿਹੜੀ ਮਗਰੋਂ ਵੜਿਆ ਨੀ, ਜਿਹੜੇ ਮਗਰੋਂ ਸਾਰਿਆਂ ਨੇ ਵੜਿਆ ਨੀ ਉੱਥੇ ਹੋਈ।
ਗੇਟ ਚ ਬਾਅਦ ਚ ਵੜਿਆ।
ਹੂੰ
ਨਾ ਦੱਸੂ ਤੇ ਠੀਕ ਆ।
ਇਹਦੇ ਡੰਗਰ ਚੋਰੀ ਹੋਏ ਨੇ ਇਹਦੇ ਇਹਦੇ ਦੱਸ ਦੇਣੇ ਨੇ ਜਿੱਦਾਂ ਕਹਿ ਤਾ ਇਹਨੂੰ।
ਹੂੰ ਦੱਸੂਗਾ।
ਕਿਉਂਕਿ ਰੇਕੀ ਕਰਕੇ ਇਹਨਾਂ ਚੋਰੀ ਕੀਤੀਆਂ, ਉਦਾਂ ਚੋਰੀ ਨਹੀਂ ਕੀਤੀਆਂ।
ਨਹੀਂ ਉਦਾਂ ਬਾਬਾ ਜੀ ਹੁੰਦੀ ਨਹੀਂ ਚੋਰੀ।
ਹਾਂ, ਅੱਖਾਂ ਮੀਟ ਕੇ ਤੇ ਆਇਆ ਨਹੀਂ ਇਹ। ਹਾਂਜੀ, ਇਹ ਸਾਡੀ ਸੰਸਥਾ ਵਾ, ਦੱਸੂਗਾ ਮੈਂ ਤੁਹਾਨੂੰ ਫ੍ਰੀ ਹੋ ਗਏ, ਇਹ ਕਰੀਏ ਇਹਦਾ ਚੈਪਟਰ ਕਰ ਲਈਏ।
ਚਲੋ ਇਦਾਂ ਲੈ ਜਾਓ। ਤੁਹਾਡਾ ਮੋਬਾਈਲ ਨੰਬਰ ਹੈਗਾ?
ਹਾਂਜੀ, ਬਾਬਾ ਰਤਨ ਦੇਵ ਸੇਵਾ ਸੋਸਾਇਟੀ ਆ।
ਇੱਧਰ ਨੂੰ ਜਾਣਾ ਐਨ ਦੌੜ ਜਿਹੜਾ ਹੁੰਦਾ ਆ ਜਾ ਫਿਰ।
ਕਿੱਕਰ ਨਹੀਂ ਹੈਗੀ ਉਹ।
ਕਿੱਥੇ ਆ ਦੱਸ, ਸਾਨੂੰ ਕੀ ਪਤਾ ਕਿੱਕਰ ਕਿੱਥੇ ਆ?
ਆਹੋ, ਤੁਸੀਂ ਆਪ ਨਾ ਇਹਨੂੰ ਦੱਸੀ ਜਾਓ, ਇਹਨੇ ਆਪਣੇ ਆਪ। ਹਾਂ,
ਤੂੰ ਦੱਸ ਕਿੱਥੇ ਆ?
ਪਾੜਿਆ ਤੇ ਇੱਕ ਮੇਰੇ ਮੇਰੇ ਕਿੱਕਰ ਹੈਗੀ ਉਹ।
ਉਹ ਆ ਬੰਦਾ ਵੇਖ ਲੈ ਜੇ ਵੀ ਤੈਨੂੰ ਪਛਾਣ ਆਉਂਦਾ ਪਿੰਡ ਚੋਂ।
ਆ ਕਿੱਕਰ ਕਿੱਕਰ ਕੋਲ ਕੋਲ ਕਿਤਨੇ ਆ।
ਬਾਬਾ ਜੀ ਆ ਵੀ ਬੰਦਾ ਪਛਾਣ ਆਉਂਦਾ ਵੀ ਦੱਸ ਦੇ ਪਿੰਡ ਚੋਂ।
ਇਹ ਕਦੇ ਆਇਆ ਕੋਈ ਬਾਹਰੋਂ ਦੀ ਆਏ ਨਹੀਂ, ਇੱਧਰ ਦੀ ਪਤਾ ਲੱਗਣ ਡਿਆ ਉਹਨੂੰ।
ਆਹੋ,
ਇਹ ਚੱਕਰ ਆ।
ਹੈਂ,
ਇਹਨੂੰ ਮਾੜਾ ਜਿਹਾ ਟਿਕਾਣੇ ਲੈ ਜਾਓ, ਪਛਾਣਦਾ ਵਾ ਜਗ੍ਹਾ,
ਕੀ ਤਾਂ ਬਾਹਰੋਂ ਬਾਹਰ ਆਇਆ ਹੋਵੇ ਕਿਤੇ।
ਹਾਂ ਹਾਂ।
ਇਹ ਆਉਂਦੀ ਕਿਤੇ ਆਏ ਬਾਹਰੋਂ ਦੀ। ਇਹਨੂੰ ਮਾੜਾ ਜਿਹਾ ਜਗ੍ਹਾ ਤੇ ਲੈ ਜਾਂਦੇ ਆ, ਭਲਾ ਪਛਾਣਦਾ ਜਗ੍ਹਾ।
ਤੂੰ ਇੱਕ ਘਰ ਦਿਖਾ ਦੇ ਬਸ, ਕਿਹੜਾ ਘਰ ਹੈ। ਪਿੱਛੋਂ ਸਾਰੀ ਸੰਗਤ ਦਿਖਾ ਦੀ, ਪਿੱਛੇ ਖਲੋ ਜਾ, ਪਿੱਛੋਂ ਆ ਜੀ, ਫੇਰ ਅੱਗੇ ਆ ਜੀ। ਹਾਂ, ਇਹ ਮੁੰਡਾ ਕੈਮਰਾਮੈਨ ਨਵਾਂ ਨਾ ਜੇ।
ਅੱਛਾ ਜੀ।
ਹਾਂ, ਪਹਿਲਾ ਮੁੰਡਾ ਉਹ, ਮਤਲਬ ਕਿ
ਪਛਾਣ ਚ ਆਉਂਦਾ ਕੋਈ ਸਾਡੇ ਪਿੰਡੋਂ?
ਹਾਂਜੀ, ਆਂਦਾ ਆ।
ਕੀ ਨਾਂ ਸਾਡੇ ਪਿੰਡ ਵਾਲਿਆਂ ਦਾ?
ਪਿੰਡ ਦਾ ਨਾਂ ਕੀ ਇਹਦਾ?
ਇਸ ਕੋ ਕੋਕੇ ਪਿੰਡ ਜੀ।
ਹਾਂ, ਅੱਛਾ,
ਹਾਂ, ਪਿੰਡ ਚੋਂ ਮੁੰਡੇ ਦਾ ਕੀ ਨਾਮ ਆ?
ਇੱਕ ਨਾ ਇੱਕ ਇਸ ਪਿੰਡ ਚ ਨਾ ਸਰਪੰਚ ਵੀ ਬਣਿਆ ਆ।
ਅੱਛਾ, ਹੋਰ
ਕੋਈ ਜਿਹੜਾ ਸਰਪੰਚ ਬਣਿਆ ਉਹਦਾ ਕੀ ਨਾਂ?
ਉਹ ਹੈ ਨਾ ਉਹ ਸਰਦਾਰ ਆਈ ਆਇਆ।
ਕੀ ਨਾਂ ਉਹਦਾ? ਇਹਨੂੰ ਨਹੀਂ ਪਤਾ, ਇਹ ਤੇ ਆਪ ਨਵਾਂ ਸਾਡੇ ਪਿੰਡੋਂ।
ਕੀ
ਸਰ, ਇੱਕ ਨੇ ਇੱਕ ਨਾ
ਇਹ ਸਾਡੇ ਪਿੰਡੋਂ ਨਵਾਂ ਵਾ, ਇਹਨੂੰ ਨਹੀਂ ਪਤਾ।
ਕਿੱਦਾਂ ਕਿੱਦਾਂ
ਇੱਕ ਬੰਦਾ ਹੈ ਨਾ ਸਰਪੰਚ ਸਾਹਿਬ ਨਵਾਂ ਬਣਿਆ ਆ।
ਸਰਪੰਚ ਰਲ ਕੇ ਨਵਾਂ ਬੰਦਾ?
ਹਾਂਜੀ, ਉਹ ਹੈ ਨਾ
ਹਾਂ, ਉਹ ਕੀ ਆ?
ਚੱਲ ਆ ਚੱਲੀਏ, ਕੋਈ ਨਹੀਂ ਗਾੜੀ
ਉਹ ਕਰਦਾ
ਕੋਈ ਨਾਲ ਖੜਦਾ ਹੈ।
ਹਾਂ, ਇਹ ਨਾ ਵੀ ਤੂੰ ਘਰ ਦਿਖਾ, ਐਵੇਂ ਨਾ ਜਾਣ ਕੇ ਤੂੰ ਘਰ ਦਿਖਾ।
ਕੋਈ ਪਤਾ ਨਹੀਂ ਕਿ ਸਰਪੰਚ ਆ ਵੀ
ਆ।
ਸਰਪੰਚ ਨਵਾਂ ਮਰਿਆ।
ਇਧਰੋਂ ਕਿਹਨੂੰ ਜਾਣਾ?
ਕਿੱਧਰ ਨੂੰ ਜਾਣਾ?
ਕਿੱਕਰ ਹੈਗੀ, ਕਿੱਕਰ ਕਿੱਕਰ ਕਿੱਕਰ।
ਆਹ ਹੀ ਕਿੱਕਰ, ਇਹ ਖਾਏ ਕਿੱਕਰ, ਕਿਹੜੀ ਕਿੱਕਰ? ਆਹ ਹੀ ਕਿੱਕਰ।
ਕਿੱਕਰਾਂ ਤੇ ਸਾਰੀਆਂ ਹੀ ਆ।
ਆਹੋ, ਕਿੱਧਰ ਨੂੰ ਜਾਣਾ ਹੈ ਨੂੰ ਕਹਿ ਨੂੰ?
ਹਾਂਜੀ,
ਕਿਹਨੂੰ ਜਾਣਾ?
ਤੂੰ ਦੱਸ ਕਿੱਧਰ ਨੂੰ ਜਾਣਾ, ਕਿੱਥੋਂ ਤੇ ਖੱਲੀਆਂ ਇਧਰੋਂ?
ਜਾਂ
ਚੱਲ ਗਾੜੀ।
ਲਾਲੋ ਗੇਟ ਗਾੜੀ।
ਬਾਹਰੋਂ ਕਿਹਨੂੰ ਜਾਣਾ?
ਪਰਲੇ ਬੰਨੇ ਵੀ ਆਉਂਦੇ ਨੇ
ਠੀਕ ਹੈ ਜੀ। ਹਾਂ, ਤੈਨੂੰ ਸੜਕ ਤੇ ਲੈ ਜਾਂਦੇ ਆ, ਉੱਥੋਂ ਦੱਸਦੀ ਕਿਹਨੂੰ ਕਿਹਨੂੰ ਗਿਆ ਸੀ, ਕਿਉਂਕਿ ਇੱਥੇ ਇਹਨੂੰ ਨਹੀਂ ਪਤਾ ਲੱਗਣਾ ਇਦਾਂ, ਇਹਨੂੰ ਇੱਥੋਂ
ਆਉਂਦੇ ਨੇ ਬੰਨੇ ਬੰਨੇ।
ਆ ਪਿੰਡ 'ਚ ਆਪ ਨੂੰ ਆਪ ਪਤਾ,
ਪਿੰਡ 'ਚ ਵੜਿਆ ਨਹੀਂ ਪਤਾ ਲੱਗਣਾ ਇਹਨੂੰ।
ਕਿਹੜੇ ਰਸਤੇ ਆਉਂਦੇ ਨੇ?
ਸੜਕ ਤੇ ਲੈ ਜਾਓ।
ਆਪ ਨੂੰ ਭੁੱਲ ਜਾਈਦਾ ਕਿ ਬਗਾਨੇ ਪਿੰਡ ਵੜ ਜਾਈਏ, ਆਖੀ ਦਾ ਕਿੱਧਰ ਨੂੰ ਰਸਤਾ ਜਾਣਾ,
ਆਹੋ ਤੇ ਹਾਂ,
ਸੜਕ ਥਾਣੀ ਆਂਦੇ ਸੀ ਬਾਹਰ।
ਇਹਨੂੰ ਸੜਕ ਤੋਂ ਲੈ ਜਾਓ ਵੀ ਦੱਸ ਵੀ ਸੜਕ ਤੋਂ ਕਿਹਨੂੰ ਗਿਆ ਤੂੰ। ਹਾਂ,
ਵਾਪਸੀ ਕਿਸੇ ਨੂੰ ਪਏ ਆ?
ਗਏ ਜ਼ਰੂਰ ਆ।
ਇਹਨੂੰ ਪਤਾ ਸਾਰਾ ਹੈਗਾ ਇੱਥੇ।
ਭਾਈ ਕੀਤਾ ਕਿੰਨੀ ਵਾਰੀ ਕਿੰਨੇ ਤਰ੍ਹਾਂ ਰੇਕੀ ਕੀਤੀ ਹੋਊਗੀ ਵੀ ਜਦੋਂ ਭੱਜਣਾ ਕਿਹਨੂੰ ਭੱਜਣਾ। ਠੀਕ ਹੈ ਜੀ।
ਸਾਰੇ ਸਾਰੇ ਰਾਵਾਂ ਦਾ
ਇਹ ਬੰਦੇ ਪਹਿਲਾਂ ਇਹਨਾਂ ਨੇ ਇਹ ਵੇਖਣਾ ਵੀ ਅਸੀਂ ਜੇਕਰ ਫੜੇ ਜਾਂਦੇ ਤੇ ਅਸੀਂ ਕਿਹਨੂੰ ਜਾਣਾ।
ਜਿਹਨੇ ਨਾ ਪਹਿਲੋਂ ਪਿੰਡ ਸਾਰੇ ਹੀ ਫਿਰਨਾ।
ਹਾਂ ਹਾਂ, ਬਸ ਵੀ ਨਿਕਲਣਾ ਕਿਹਨੂੰ ਆ, ਕਿਹੜੇ ਰਾਹ ਵੜਨਾ।
ਪਿੰਡ ਨੂੰ ਥੋੜੀ ਨਾ ਵੜਨਾ।
ਚਲੋ ਚੱਲਿਆ ਫੋਨ ਫੜ ਬਾਬੇ।
ਜਾ ਫੜ ਗਾੜੀ ਜਾ ਕੇ।
ਵੇਲਾ ਆ ਜਿਹੜੀ ਟੈਣੀ ਕੇ ਡੇਰੇ ਦੀ ਗੱਲ ਕੀਤੀ ਨਾ, ਸਾਡੇ ਕੋਲ ਨਹੀਂ ਦੱਸੀ ਇਹਨੇ।
ਜਾ ਵੇਖ ਕੇ ਲੰਘਾ ਕੇ ਚੱਲ ਆਇਆ।
ਖਲੋ ਜਾ ਭਲਾ ਇੱਥੇ ਤੁਸੀਂ।
ਹਾਂ, ਚੁੱਪ ਚੁੱਪ ਚੁੱਪ।
ਆਹ ਵੇ ਡੇਰਾ ਸਾਹਮਣੇ।
ਬਹੁ ਬਹੁਤ ਰੁਕ ਜਾਓ ਬੱਚਿਓ, 2 ਮਿੰਟ ਰੁਕ ਜਾਓ।
ਹੂੰ।
ਬਾਬਾ ਇੱਥੋਂ ਮੇਰੀਆਂ ਗਈਆਂ ਈ। ਹੈ ਹਵੇਲੀ ਚ।
ਚੱਲ ਜਾ, ਚੱਲ ਜਾ ਗਾਂਹ, ਜਿੱਥੇ ਤੈਨੂੰ ਦੀਦਾ, ਜੇ ਤੱਕ ਤੈਨੂੰ ਪਤਾ ਲੱਗਦਾ ਚੱਲ।
ਚੱਪਲਾਂ ਲੈਣੀਆਂ?
ਇਧਰ ਆ, ਪਿੱਛੇ ਆ। ਹੁਣ ਦੱਸ ਕਿੱਥੇ ਆ?
ਤੇ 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 ਮੇਰਾ ਵੀਰ ਟਾਣੀ ਕਾ ਡੇਰਾ ਤੇ ਕੀਤੀਆਂ ਆ।
ਸਾਨੂੰ ਨਹੀਂ ਪਤਾ ਟੈਣੀ ਕੇ ਡੇਰੇ ਦਾ।
ਤੂੰ ਕਿੱਥੇ ਕੁ ਆਇਆ ਇੱਥੇ ਟੈਣੀ ਕੇ ਡੇਰਾ?
ਤੂੰ ਕਿੱਥੇ ਆਇਆ ਵਾ?
ਮੈਂ ਵੀ ਇੱਥੇ ਟਾਣੀ ਕਾ ਡੇਰੇ ਤੇ ਚੋਰੀ ਕੀਤੀਆਂ ਆ।
ਸੈਣੀ ਕਾ ਡੇਰਾ ਤੇ ਸਾਨੂੰ ਆਪ ਨਹੀਂ। ਕਿੰਨੀਆਂ ਕੀਤੀਆਂ ਉੱਥੋਂ?
ਹਾਂਜੀ। ਉੱਥੋਂ ਛੇ 10 ਮੱਝਾਂ ਕੀਤੀਆਂ ਆ।
6-7 ਮੱਝਾਂ ਕੀਤੀਆਂ।
10 ਮੱਝਾਂ ਕੀਤੀਆਂ ਆ।
ਝੂਠ ਬੋਲੀ ਜਾਂਦਾ ਹੈ।
ਹੂੰ।
ਦਾਜ ਸਾਰੀਆਂ ਨੇ ਉਹਨਾਂ ਦੀਆਂ।
ਟੈਣੀ ਕਾ ਡੇਰਾ ਤੇ ਹੈਗਾ ਨਾ, ਤੇ ਇਹਨੂੰ ਦੱਸਿਆ ਤੇ ਨਹੀਂ ਨਾ ਕਿਸੇ ਨੇ ਵੀ ਟੈਣੀ ਦਾ ਨਾਂ, ਵੀ ਟੈਣੀ ਦੇ ਡੇਰੇ ਤੋਂ ਮੱਝਾਂ ਹੋਈਆਂ ਵਾ ਚੋਰੀ।
ਹੈਗਾ ਨਾ ਨਾ।
ਤੂੰ ਸੱਚ ਵਾ, ਤੂੰ ਦੱਸ ਟੈਣੀ ਦਾ ਡੇਰਾ ਕਿਹੜਾ ਵਾ? ਆ ਟੈਣੀ ਦਾ ਡੇਰਾ।
ਤੂੰ ਆਇਆ ਟੈਣੀ ਕੇ ਡੇਰੇ?
ਹਾਂਜੀ, ਆਇਆ ਆ।
ਵੇਖ ਲਾਗੇ ਬੰਨੇ ਵੇਖ ਕਿਤੇ ਇੰਨਾ ਇੱਕ ਇੱਧਰ ਡੇਰਾ ਕਹੋ ਉੱਧਰ ਵੇਖ, ਉੱਧਰ ਕਿਤੇ ਨਹੀਂ ਗਾ ਗਾਂਹ ਪਿੱਛਾਂ ਵੇਖ ਲਾ। ਉਹ ਦੋ ਡੇਰੇ ਉਹ ਵੀ ਹੈਗੇ ਆ।
ਚੱਕਰ ਪਤਾ ਕੀ ਹੁੰਦਾ ਰਿਹਾ ਜੀ, ਜਿੱਥੋਂ ਤੱਕ ਮੇਰਾ ਦਿਮਾਗ ਆ, ਉਹ ਬੰਦੇ ਨਾਂ ਲੈਂਦੇ ਰਹੇ ਟੈਨੀ ਦਾ।
ਇਹ ਜਾਪਦਾ ਨਾਂ ਲੈਂਦੇ ਰਹੇ ਆ, ਹਾਂ।
ਤੇ ਭਾਜੀ ਸਿੱਧੀ ਗੱਲ ਆ ਵੀ ਹੁਣ ਇਸ ਤੋਂ ਵੱਧ ਕੀ ਸ਼ੋਰਟੀ ਤੁਹਾਨੂੰ ਮਿਲ ਜੂਗੀ?
ਹਾਂ ਬਸ ਇਹ ਤੋਂ ਬਾਅਦ ਨੀ।
ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਟੈਣੀ ਦਾ ਡੇਰੇ ਦਾ ਨਾਂ ਹੀ ਲੈ ਲਿਆ ਇਹਨੇ, ਹੋਰ ਕਿਸੇ ਦਾ ਨਾਂ ਨਹੀਂ ਲਿਆ।
ਹਾਂ ਲੈ ਲਿਆ ਮੀਆਂ ਨਾ ਹੋਰ ਨਹੀਂ
ਠੀਕ ਹੈ ਜੀ। ਤੇ ਟੈਣੀ ਕੇ ਡੇਰੇ ਤੁਸੀਂ ਕਹਿੰਦੇ ਮੱਝਾਂ ਚੋਰੀ ਹੋਈਆਂ ਵਾ, ਦੱਸ ਇਸ ਤੋਂ ਵੱਧ ਮੈਂ ਕੀ ਕਹਿ ਸਕਦਾ ਹੁਣ?
ਹੋਈਆਂ ਹੋਈਆਂ। ਹੂੰ। ਤੇ ਗਾਂਹ ਜਾ ਕੇ ਵੇਖ ਲੈ ਉੱਧਰ, ਤੈਨੂੰ ਪਛਾਣ ਆਈ, ਗਾਂਹ ਨੂੰ ਤੁਰ ਪਇਆ
ਹੁਣ ਤੇ ਵੇਖਣ ਚ ਨਾ ਵੇਖਣ ਚ ਕੋਈ ਚੱਕਰ ਨਹੀਂ ਰਹਿ ਗਿਆ ਹੁਣ। ਭਾਵੇਂ ਵੇਖ ਵੀ ਲਵੇ ਤਾਂ ਵੀ ਕੋਈ ਗੱਲ ਨਹੀਂ ਹੈ, ਜੇ ਨਹੀਂ ਵੇਖਦਾ ਤਾਂ ਵੀ ਕੋਈ ਗੱਲ ਨਹੀਂ ਆ।
ਓਏ ਹੈਲੋ, ਜਿਹੜੇ ਬੰਦਿਆਂ ਦੇ ਨਾਲ ਤੂੰ
ਤੈਨੂੰ ਇਸ ਲਈ ਕੁਝ ਨਹੀਂ ਕਹਿੰਦੇ।
ਕੁਛ ਨਹੀਂ ਕਹਿੰਦੇ ਤੈਨੂੰ।
ਨਾਲ ਉਹਨਾਂ ਦੇ ਨਾਲ ਆਉਂਦਾ ਰਿਹਾ, ਟੈਣੀ ਕੇ ਡੇਰੇ ਦੇ ਨਾਲ ਆਇਆ, ਕਿੰਨੇ ਜਾਣੇ ਆਏ ਹੋ?
ਹਾਂਜੀ। ਹਾਂਜੀ। ਅਸੀਂ ਜੀ 5 ਜਣੇ ਆਏ ਹਾਂ।
5 ਜਾਣੇ।
ਹਾਂਜੀ।
ਟੈਣੀ ਕੇ ਡੇਰੇ ਤੋਂ ਬਾਅਦ ਕਿੱਥੋਂ ਕੀਤੀਆਂ? ਪਿੰਡੋਂ ਹੀ।
ਬਾਅਦ ਚ ਪਿੰਡੋਂ ਜੀ ਇੱਕ ਤਾਂ ਜੀ ਉਹ
ਇੱਥੇ ਖਲੋ ਕੇ ਗੱਲ ਕਰ, ਖਲੋ ਕੇ।
ਇੱਕ ਨੇ ਇੱਕ ਜੀ ਉਹ ਜਿੱਥੇ ਬੰਦੇ ਬੈਠੇ ਨੇ ਉਹ
ਹੂੰ।
ਆਹੋ,
ਉੱਥੇ ਵੀ ਚੋਰੀ ਕੀਤੀਆਂ ਆ।
ਲੈ
ਉਸ ਤੋਂ ਪਹਿਲਾਂ
ਉੱਥੇ ਕਿਹੜਾ ਘਰ ਸੀ?
ਦੱਸ ਦੇ, ਕੁਛ ਨਹੀਂ ਕਹਿੰਦੇ।
ਕੁਛ ਪੁੱਤ
ਕਿਹੜਾ ਘਰ ਸੀ ਉੱਥੇ?
ਕੁਛ ਨਹੀਂ ਆਂਦੇ ਹੁਣ ਨੀ ਤੈਨੂੰ ਕੁਛ ਨੇ ਕਿਸੇ ਨੇ ਕੁਛ
ਹੈਂ, ਦੱਸ ਦੇ।
ਹੋਰ ਤਾਂ ਲੱਗ ਗਿਆ ਹੁਣ ਤੈਨੂੰ ਕੁਛ ਨਹੀਂ।
ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਉਹ ਤੋਂ ਜੀ ਬੇਲੀ ਤੋਂ ਚੋਰੀ ਕੀਤੀਆਂ ਆ।
ਹਾਂ ਠੀਕ ਆ ਹੋਈਆਂ।
ਹਾਂ, ਆ ਗਿਆ ਟਿਕਾਣੇ।
ਕਿੱਦਾਂ ਕਿੱਦਾਂ?
ਉਹ ਜਿਹੜੇ ਬੂਹੇ ਵੇਖ ਕੇ ਆਇਆ, ਉਹ ਕਿਹੜਾ ਕਿਹੜਾ ਗੇਟ ਸੀ ਉਹਨਾਂ ਚੋਂ?
ਜੱਕੀ ਹਵੇਲੀ ਚੋਂ
ਹੋਏਗਾ ਕੋਈ ਗੇਟ?
ਜਿਹੜਾ ਵੇਖ ਕੇ ਆਏ ਆਪਾਂ ਹੋਏ।
ਜਿਹੜੇ ਬੂਹੇ ਬਣਿਆ ਵਿੱਚ ਉਹਨਾਂ ਚੋਂ ਹੈਗਾ ਕੋਈ ਘਰ?
ਸੁਣ ਮੇਰੀ ਗੱਲ, ਚੱਕਰ ਬਾਬਾ ਜੀ ਪਤਾ ਕੀ ਆ, ਮੱਝਾਂ ਸੱਚ ਚੋਰੀ ਹੋਈਆਂ, ਉਹਨਾਂ ਨੇ ਮੁੜ ਕੇ ਗੇਟ ਢਾਹ ਕੇ, ਕੰਧਾਂ ਢਾਹ ਕੇ
ਉਹਨਾਂ ਵੀ ਚੇਂਜ ਕੀਤਾ।
ਉਹ ਗਿਆ ਉੱਥੇ, ਉਹਨਾਂ ਬੂਹਾ ਚੇਂਜ ਕਰਤਾ, ਉਹ ਹਵੇਲੀ ਦੱਸਤੀ ਨਹੀਂ ਸਹੀ।
ਉਹ ਵੀ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਇਹਨਾਂ ਨੂੰ ਪਤਾ ਨਹੀਂਗਾ।
ਸਹੀ ਗੱਲ, ਉਹ ਹਵੇਲੀ ਦੇ ਲਾਗੇ ਗਏ ਨਾ।
ਉਹ ਉਹਨਾਂ ਹਵੇਲੀ ਗੇਟ ਲਾਤੇ।
ਹਾਂਜੀ, ਕੀ ਕੀ ਕਹਿੰਦੇ?
ਉਹ ਮੱਝਾਂ ਉੱਥੋਂ ਵੀ
ਮੱਝਾਂ ਉੱਥੋਂ ਹੋਈਆਂ ਵਾ ਚੋਰੀ ਉਹ ਹਵੇਲੀਓਂ।
ਖੜਿਆ ਵੀ ਇਹਨੇ ਉਸ ਹਵੇਲੀ 'ਚ।
ਇੱਕ ਸੁਣੋ ਮੇਰੀ ਗੱਲ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ।
ਫੜਿਆ ਵੀ ਉੱਥੇ ਟਿਕਾਣੇ ਫੜਿਆ।
ਹਾਂਜੀ
ਮੱਝਾਂ ਜਦੋਂ ਉੱਥੋਂ ਚੋਰੀ ਹੋਈਆਂ ਨਾ ਦੋ, ਮੁੜ ਕੇ ਬਾਅਦ ਦੇ ਵਿੱਚ ਉਹਨਾਂ ਨੇ ਕੀ ਕੀਤਾ ਹੈ ਕਿ ਉਹਨਾਂ ਦੀ ਕੰਧ ਹੈਗੀ ਸੀ ਮਾੜੀ ਜੀ ਤੇ ਗੇਟ ਜਿਹੜਾ ਸੀ ਉਹ ਕੰਧਾਲੇ ਨਾਲ ਇਹਨਾਂ ਖਿੱਚ ਲਿਆ ਸੀ।
ਹਾਂਜੀ ਹਾਂਜੀ। ਅੱਛਾ ਜੀ।
ਉਹ ਜਦੋਂ ਮੁੜ ਕੇ ਫਿਰ ਮੱਝਾਂ ਚੋਰੀ ਹੋ ਗਈਆਂ, ਬਾਅਦ ਦੇ ਵਿੱਚ ਪਤਾ ਕੀ ਆ, ਉਹਨਾਂ ਸਾਰੀ ਹਵੇਲੀ ਮੁੜ ਕੇ ਫਿਰ ਮਿਸਤਰੀ ਲਾ ਕੇ ਚੇਂਜ ਕੰਮ ਹੋਇਆ, ਇਹਨੂੰ ਤਾਂ ਨਹੀਂ ਪਛਾਣ ਆਈ।
ਹਾਂਜੀ
ਉਹ ਵੜਿਆ ਜਿੱਦਣ ਇਹ ਵੜ
ਜਿਹੜੀ ਉਹ ਹਵੇਲੀਆਂ ਦੋਵਾਂ 'ਚ ਵੜਦਾ ਸੀ ਨਾ, ਤਿੰਨਾਂ 'ਚ ਵੜਿਆ ਏ,
ਹਾਂਜੀ।
ਸੱਚਾ ਵੜਦਾ ਸੀ
ਉਹ ਵੜਦਾ ਇਹ ਸੱਚਾ ਸੀ, ਪਰ ਉਹ ਕਿਉਂਕਿ ਕੰਧ ਜਿਹੜੀ ਆ ਉਹ ਵੀ ਮੁੜ ਕੇ ਹੋਰ ਕਰਤੀ ਤੇ ਅੰਦਰੋਂ ਵੀ ਉਹਨਾਂ ਨੇ ਚੇਂਜ ਕਰਤਾ ਸਾਰਾ ਕੁਝ, ਤੇ ਉਹ
ਚੇਂਜ ਹੋਈ ਨਾ ਕੰਧ ਵੀ।
ਕੋਈ ਨੂੰ ਪਛਾਣ
ਤਾਂ ਕਰਕੇ ਨਹੀਂ ਪਛਾਣਦਾ ਰਿਹਾ।
ਪਰ ਉੱਥੇ ਪਛਾਣਦਾ ਰਿਹਾ ਏ, ਪਛਾਣਦਾ ਰਿਹਾ ਉੱਥੇ।
ਉਹ ਵੜਿਆ ਉੱਥੇ। ਇਹ ਦੋ ਹਵੇਲੀਆਂ
ਹਾਂਜੀ।
ਆਂਦਾ ਇੱਥੋਂ ਤਿੰਨ ਖੜੀਆਂ, ਦੋ ਅੰਗਰੇਜ਼ ਦੀਆਂ ਤੇ ਇੱਕ ਆ।
ਲਓ ਜੀ
ਮੰਨ ਗਿਆ।
ਤਿੰਨ ਆਂਦਾ ਇੱਥੋਂ ਖੜੀਆਂ, ਤਿੰਨ ਹੀ ਖੜੀਆਂ, ਤਿੰਨ ਖੜੀਆਂ ਆਂਦਾ।
ਬਸ ਉਹ ਮੰਨ ਗਿਆ ਜੀ ਹੁਣ, ਸਹੀ, ਬਿਲਕੁਲ ਸਹੀ ਹੋ ਗਿਆ ਜੀ, ਕਲੀਅਰ
ਸੰਗਤ ਜੀ, ਤੁਸੀਂ ਮੈਨੂੰ ਕਹਿੰਦੇ ਸੀ ਇੱਧਰ ਆ, ਇੱਥੇ ਆ, ਸਾਰੇ ਇੱਥੇ ਆ, ਠੀਕ ਹੈ ਜੀ, ਇੱਥੇ ਆ ਜਾ।
ਮੰਨ ਗਿਆ ਇੱਥੋਂ ਵੀ ਤਿੰਨ।
ਮੰਨ ਗਿਆ ਚੋਰ। ਹਾਂਜੀ ਸੰਗਤ ਜੀ, ਤੁਸੀਂ ਮੈਨੂੰ ਕਹਿੰਦੇ ਸੀ ਵੀ ਇਹ ਬੰਦਾ ਵਾ ਭਗਤ, ਠੀਕ ਹੈ ਜੀ, ਤੁਹਾਡੇ ਤੋਂ ਛੱਤਰਾਂ ਦੇ ਜ਼ੋਰ ਨਾਲ ਤੁਸੀਂ ਇਹ ਤੋਂ ਜੋ ਮਰਜ਼ੀ ਮਨਾਈ ਜਾਂਦੇ ਜੀ।
ਮੰਨ ਗਿਆ।
ਅੱਜ ਮੇਰੇ ਨਾਲ ਘੱਟੋ ਘੱਟ 100 ਭੈਣ ਭਰਾ ਵਾ ਪਿੰਡ ਕੌਕੇ ਦਾ। ਅੱਜ ਮੈਨੂੰ ਪਿੰਡ ਕੌਕੇ ਲੈ ਕੇ ਆਇਆ ਵਾਂ। ਇਹਨੇ ਕਿਹੜੀ ਢਾਣੀ ਦੱਸੀ ਸੀਗੀ?
ਟਹਿਣੀ
ਟੈਣੀ ਦਾ ਡੇਰਾ
ਟੈਣੀ ਦਾ ਡੇਰਾ ਦੱਸਿਆ ਸੀ ਇਹਨੇ ਸਭ ਤੋਂ ਪਹਿਲਾਂ। ਇਹ ਕਹਿੰਦਾ ਵੀਰ ਮੈਂ ਟੈਣੀ ਦੇ ਡੇਰੇ ਤੋਂ ਵੀ ਮੱਝਾਂ ਚੋਰੀ ਕੀਤੀਆਂ। ਵੀਰ ਜੀ ਕਹਿੰਦੇ ਕਿ ਵਾਕਈ ਟੈਣੀ ਦਾ ਡੇਰਾ ਹੈਗਾ। ਤੁਸੀਂ ਕੀ ਲੱਗਦੇ ਟੈਣੀ ਦੇ?
ਨਹੀਂ, ਉਹ
ਮੈਂ ਪਿੰਡੋਂ ਹੀ ਆ, ਇਸ ਪਿੰਡ ਦਾ ਡੇਰਾ ਉਹ ਬੜੇ।
ਇਹਨੇ ਇੱਕ ਕਹਿੰਦਾ ਟੈਣੀ ਦਾ ਭਰਾ ਵੀ ਇਹਦੇ ਵਿੱਚ ਹੈਗਾ।
ਬ੍ਰਦਰ ਹੈਗਾ, ਉਹ ਉੱਥੇ ਹੈਗਾ।
ਹਾਂਜੀ ਹੈਗਾ, ਉਹ ਚਲ ਗਿਆ।
ਹਾਂਜੀ, ਟੈਣੀ ਦਾ ਵੀਰ ਵੀ ਨਾਲ ਹੀ ਹੈ ਸਾਡੇ। ਤੇ ਆਹ ਜਿਹੜਾ ਤੁਸੀਂ ਸ਼ੈੱਡ ਦੇਖ ਰਹੇ ਜੇ, ਇੱਥੋਂ ਕਹਿੰਦਾ ਵੀ ਅਸੀਂ 3 ਮੱਝਾਂ ਚੋਰੀ ਕੀਤੀਆਂ ਤੇ ਆ ਪਰਿਵਾਰ ਵਾਲੇ ਮੇਰੇ ਨਾਲ ਵਾ।
ਹਾਂਜੀ
ਇਹ ਕਦੋਂ ਚੋਰੀ ਕੀਤੀਆਂ ਸੀਗੀਆਂ?
ਮੈਂ
ਕਿੰਨਾ ਚਿਰ ਹੋ ਗਿਆ?
ਕਿੰਨਾ ਚਿਰ ਹੋ ਗਿਆ?
ਇਹ ਹੋ ਗਿਆ ਕਮ ਤੋਂ ਕਮ ਜੀ, ਹਾਂ ਨਾ, ਕਮ ਤੋਂ ਕਮ ਜੀ 2 ਮਹੀਨੇ ਹੋ ਗਏ ਆ।
ਨਹੀਂ, 2 ਮਹੀਨੇ ਨਹੀਂ, ਸਹੀ ਦੱਸ।
ਜ਼ਿਆਦਾ
2 ਸਾਲ ਕੇ 2 ਮਹੀਨੇ।
2 ਸਾਲ ਹੋ ਗਏ ਆ।
2 ਸਾਲ।
ਸਭ ਕੁਝ ਤੈਨੂੰ ਪਤਾ ਵਾ ਹਨਾ। ਤੇ ਆਹ ਵੇਖ ਲਓ ਸੰਗਤ ਜੀ, ਤੁਸੀਂ ਇਹਨੂੰ ਕਹਿੰਦੇ ਸੀ ਵੀ ਬੰਦਾ ਭੋਲਾ ਭਾਲਾ ਵਾ, ਇਹ ਬੰਦਾ ਸ਼ਰੀਫ ਵਾ। ਤੁਸੀਂ ਇਹਨੂੰ ਬੱਚੇ ਨੂੰ ਕੁੱਟਣ ਡਏ ਜੇ ਹਨਾ ਜੀ।
ਦੱਸਣ ਸਾਰਾ ਕੁਝ ਸਹੀ ਡਿਆ ਵਾ ਕੁੱਟ ਮਾਰ।
ਕੁੱਟਿਆ ਨਹੀਂ ਅਸੀਂ, ਦਬਕਾਇਆ ਜ਼ਰੂਰ ਅਸੀਂ ਇਹਨੂੰ, ਤੁਹਾਡੇ ਸਾਹਮਣੇ ਹੀ ਆ। ਜੇਕਰ ਕੋਈ ਇਹਦੇ ਸੱਟ ਦੇ ਨਿਸ਼ਾਨ ਲੱਗਾ ਤੁਸੀਂ ਤਾਂ ਦਿਖਾ ਸਕਦੇ, ਠੀਕ ਹੈ ਜੀ।
ਆਪ ਹੀ ਦੱਸ ਸਕਦਾ।
ਹਾਂ, ਥੋੜਾ ਬੜਾ ਜ਼ਰੂਰ ਕੁੱਟਿਆ ਵਾ, ਇਹ ਨਹੀਂ ਅਸੀਂ ਆਂਦੇ ਵੀ ਇਹ ਤੋਂ ਮੈਂ ਦਰਕਾਰ ਨਹੀਂ ਕਰਦਾ, ਪਰ ਜੇਕਰ ਇਹਦੇ ਤੇ ਮੈਂ ਥੋੜੀ ਬਹੁਤੀ ਸਖਤੀ ਨਾ ਕਰਦਾ ਤੇ ਇਹਨੇ ਸਾਨੂੰ ਕੌਕੇ ਪਿੰਡ ਦਾ ਨਾਂ ਨਹੀਂ ਸੀ ਦੱਸਣਾ। ਤੇ ਇੱਥੋਂ ਦੇ ਵਿਚਾਰੇ ਜਿਹੜੇ ਭਗਤ ਵਾ, ਜਿਹੜੇ ਵਿਚਾਰੇ ਕੀ ਤਾਂ ਜ਼ਿਮੀਂਦਾਰ, ਤੇ ਤੁਹਾਨੂੰ ਪਤਾ ਅੱਗੇ ਵਿਚਾਰਾ ਥੱਲੇ ਲੱਗਾ, ਤੇ ਉਹਦਾ ਇਹਦੇ ਖੁਲਾਸੇ ਨਹੀਂ ਸੀ ਕਰਨੇ।
ਹੁਣ ਦੱਸੋ ਵੀਰ ਜੀ ਕੀ ਕਰਨਾ?
ਕਿੱਕਰ ਉਹਨੂੰ ਤਾਂ ਯਾਦ ਹੀ, ਕਿੱਕਰ ਅਸੀਂ ਹੁਣ ਪਟਾਤੀ ਆ।
ਪਟਾਤੀ ਨਾ ਵੜਤੀ।
ਆ ਥੋੜੇ ਦਿਨ ਹੋਏ ਕਿੱਕਰ ਪਟਾਈ ਆ, ਤਾਂ ਹੀ ਕਹਿੰਦਾ ਇਹ ਕਿੱਕਰ ਹੈਗੀ ਇੱਥੇ। ਕਿੱਕਰ ਇੱਥੇ ਹੀ ਬੜੀ ਵੱਡੀ ਕਿੱਕਰ ਅਸੀਂ ਪਟਾਤੀ। ਕਿੱਕਰ ਦੀ ਨਿਸ਼ਾਨੀ ਦੱਸਣ ਡਿਆ ਨਾ, ਕਿੱਕਰ ਪਟਾਈ ਆ।
ਚੱਲੀਏ ਇੱਥੇ ਜ਼ਿਆਦਾ। ਘਰੇ ਲੈ ਜੀ, ਉਹ ਵੀ ਦੱਸਦਾ ਇਹਨੇ ਖੜੀ ਉੱਥੇ ਬਾਬਾ ਜੀ, ਇੱਥੇ ਜ਼ਿਆਦਾ ਵਾ।
ਦੋ ਆਂਦਾ
ਹਾਂਜੀ।
ਤੇ ਪਿੰਡ ਦਾ ਬੰਦਾ ਦੱਸ ਦੇ ਤੂੰ ਛੁੱਟੀ ਦੋ ਪਿੰਡ ਦੇ ਬੰਦੇ ਦਾ।
ਕਿਹੜੇ ਇਲਾਕੇ ਦਾ ਬੰਦੇ ਨਾਲ ਪ੍ਰੇਮ ਜੇ ਨਾਲ ਲੈ ਜਾਓ ਜਿੰਨੇ ਵੀ ਖੜਨਾ ਚੱਲ ਕਰੇ। ਤੇ ਪਿੰਡ ਦੇ ਬੰਦੇ ਤੇਰੇ ਨਾਲ ਕਿਹੜੇ ਕਿਹੜੇ ਆ? ਕੋਈ ਡਰਨ ਦੀ ਲੋੜ ਕਿਸੇ ਨੇ ਕੁਛ ਨਹੀਂ ਕਹਿਣਾ।
ਤੈਨੂੰ ਅਸੀਂ ਕੁਝ ਨਹੀਂ ਕਿਹਾ, ਤੂੰ ਸੱਚਾਈ ਦੱਸ ਦਿੱਤੀ ਆ। ਤੂੰ ਕਹਿਤਾ ਕਿ ਆਸ ਘਰੋਂ ਮੈਂ ਤਿੰਨ ਮੱਝਾਂ ਚੋਰੀ ਕੀਤੀਆਂ, ਠੀਕ ਹੈ ਜੀ, ਸਾਡੀ ਗਰੰਟੀ ਆ।
ਕਿਸੇ ਦਾ ਨਾਂ ਨਾ।
ਜਿਹੜੇ ਨਾਂ ਲਿਖਾਏ ਆ ਪਿੰਡ ਦੇ, ਮਲਕੀਤ ਸਿੰਘ ਇਹ ਪਿੰਡ ਦੇ ਬੰਦੇ।
ਸਹੀ ਆ, ਤੇ ਜਿਹੜਾ ਤੂੰ ਉਹ ਦੱਸ ਦੇਣਾ ਵੀ
ਹੋਰ ਕੀ ਨਾਂ ਲਿਖਾਇਆ?
ਮਲਕੀਤ ਸਿੰਘ, ਸੱਤਾ, ਗੋਲਡੀ, ਬਲਵੀਰ, ਸੱਤੂ, ਲੱਖਾ, ਸੁੱਖਾ, ਕੁਲਦੀਪ ਤੇ ਚੱਲ ਉੱਥੋਂ ਦਾ ਨਾ ਸਾਂਗੜੇ ਲਾਗੇ ਜਿਹੜਾ ਪਿੰਡ ਹਨਾ।
ਸਾਹਮਣੇ ਆ
ਦੱਸ, ਕੁਝ ਨਹੀਂ ਕਹਿੰਦੇ ਤੈਨੂੰ।
ਹੋਰ ਕੋਈ ਪਿੰਡ ਦਾ ਹੈਗਾ?
ਉਹ ਬੰਦੇ ਮੇਰੇ ਕੋਲ ਹੋਣਗੇ ਤੇ ਫਿਰ ਦੱਸੂਗਾ ਮੈਂ।
ਬੰਦੇ ਪਛਾਣੇਗਾ?
ਇੰਨਾ ਬੰਦਾ ਪਛਾਣ ਇਹਨਾਂ ਚੋਂ
ਇਹਨਾਂ ਨੂੰ ਕੋਈ ਬੰਦਾ ਹੈਗਾ ਵੀ ਚੰਗੀ ਤਰ੍ਹਾਂ ਵੇ ਸਾਰੇ ਘੁੰਮ ਕੇ ਵੀ।
ਇਹਨਾਂ ਨੇ ਪਛਾਣ ਕੇ
ਆ ਜਿੰਨੇ ਬੰਦਿਆਂ ਦੇ ਤੂੰ ਨਾਮ ਲਿਖੇ ਆ, ਇੰਨੇ ਬੰਦੇ ਤੇਰੇ ਸਾਹਮਣੇ ਲੈ ਆਈਏ ਜਿਨ੍ਹਾਂ ਦੇ ਨਾਮ ਆ, ਤੂੰ ਪਛਾਣੇਗਾ?
ਇਹਨਾਂ ਚ ਇੱਕ ਹੀ ਵਿਖਾ ਦੇ।
ਉਹ ਤੈਨੂੰ ਕਿਹੜਾ ਪੜਨਾ ਇੰਦੀ ਛੇਤੀ, ਪੰਜਾਬੀ ਤੂੰ ਪੜ੍ਹ ਲੈਣੀ ਆ।
ਇਦਾਂ ਦੱਸ।
ਉਦਾਂ ਦੱਸ ਤੂੰ। ਹਿੰਦੀ ਪੜ੍ਹ ਲੈਣੀ ਨਾ ਛੇਤੀ, ਪੰਜਾਬੀ ਨਹੀਂ ਇਹਨੂੰ ਸਮਝ ਆਉਣੀ।
ਇੱਧਰ ਨੂੰ ਘੁੰਮ
ਚੰਗੀ ਤਰ੍ਹਾਂ ਘੁੰਮ ਕੇ ਇੱਧਰ ਉੱਥੇ ਖਲੋ ਜਾ ਜਿੱਥੇ ਮਰਜ਼ੀ।
ਜਿੰਨੇ ਬੰਦਿਆਂ ਦੇ ਤੂੰ ਨਾਮ ਲਏ, ਜੇ ਤੇਰੇ ਸਾਹਮਣੇ ਆ ਜਾਣ ਤੂੰ ਪਛਾਣੇਗਾ?
ਕਿੱਥੋਂ ਖੋਲਣਾ, ਕੀ ਕੀਤਾ?
ਉਹ ਮਤਾ ਇਹ ਹੈ ਸਾਰਾ ਹੀ ਪਤਾ ਇਹਨੂੰ, ਉਦਾਂ ਹੁਣ ਸ਼ੱਕ ਜਿਹਾ ਵਾ।
ਬੋਲੇ ਹੋ ਜਾਂਦੇ ਹੁੰਦੇ ਮੁੜ ਕੇ।
ਮਾਤਾ ਜੀ, ਹਾਂ ਤੁਸੀਂ ਸੱਚੇ ਜੇ ਮਾਤਾ ਜੀ, ਜਾਣ ਕੇ ਗੁੰਗੇ ਬੋਲੇ ਹੁੰਦੇ ਆ।
ਜਾਂ ਇਹਨੂੰ ਗਾੜੀ ਭੇਜਦੇ ਹੋਣਗੇ ਤੇ ਜਾਂ ਇਹ ਗਾੜੀ ਨਾਲ ਫੜ ਕੇ ਖੜਦਾ ਹੋਊਗਾ।
ਪਿੰਡ ਦਾ ਬੰਦਾ ਵੀਰ ਜੀ ਅੱਗੇ ਨਹੀਂ ਆਉਂਦਾ।
ਪਿੰਡ ਦਾ
ਪਿੰਡ ਦਾ ਬੰਦਾ ਅੱਗੇ ਨਹੀਂ ਆਉਂਦਾ, ਠੀਕ ਹੈ ਜੀ।
ਬਾਰ ਬਾਰ ਟੈਣੀ ਟੈਣੀ ਕਰਦਾ ਹੁੰਦਾ, ਟੈਣੀ ਦਾ ਨਾਂ ਲੈਂਦੇ ਸੀ ਵੀ ਅੱਜ ਟੈਣੀ ਦੇ ਡੇਰੇ ਤੋਂ ਖੋਲਣੀ ਆ।
ਹਾਂ।
ਆਹ ਗੱਲ ਆ।
ਤੁਹਾਨੂੰ ਮੈਂ ਦੱਸਦਾ ਚੱਕਰ ਪਤਾ ਕੀ ਆ?
ਆ ਚੱਕਰ ਆ।
ਅਸਲ ਦੇ ਵਿੱਚ ਇਹੋ ਜਿਹੇ ਜਿਹੜੇ ਬੰਦੇ ਇਹਨਾਂ ਨੂੰ ਲਾਉਂਦੇ ਗਾੜੀ,
ਬਸ
ਗਾੜੀ ਲਾਏ,
ਉਹ ਆਪ ਹੋ ਜਾਂਦੇ ਪਿੱਛੇ। ਜੇ ਬੰਦਾ ਕਾਬੂ ਆ ਗਿਆ
ਇਹਨੂੰ ਅਣਪਛਾਤਾ ਹੈਗਾ ਵਾ, ਇਹ ਕੀ ਦੱਸ ਲੂ ਕਿਸੇ ਦਾ ਵੀ ਪਿੰਡੋਂ
ਬੰਦਾ ਜ਼ਰੂਰ ਪਿੰਡ ਦਾ।
ਪਿੰਡ ਦੇ ਘਰ ਦਾ ਭੇਤੀ ਲੰਕਾ ਢਾਏ। ਭੇਤੀ ਬੰਦੇ ਤੋਂ ਬਗੈਰ ਭਾਜੀ ਹੁਣ ਭੇਤੀ ਬੰਦੇ ਤੋਂ ਬਗੈਰ ਕੁਝ ਨਹੀਂ ਕਰ ਸਕਦੇ।
ਟੈਣੀ ਦਾ ਅਕਸਰ ਉਹ ਨਾਂ ਲੈਂਦੇ ਰਹੇ ਤੇ ਇਹਨੂੰ ਪਤਾ ਵੀ ਟੈਣੀ ਦੀਆਂ ਖੋਲਣੀਆਂ ਅੱਜ।
ਸਾਡੀ ਕਿੱਕਰ ਦੱਸੀ ਅੱਜ ਅੱਜ ਆਂਦਾ ਖੋਲਣੀਆਂ ਨਹੀਂ ਖੜੀਆਂ ਖੋਲ ਕੇ।
ਟੈਣੀ ਦੇ
6 ਵਜੇ ਨਾਲ।
ਮਾਤਾ ਵੇਲਾ ਜੇ ਘਲਣੀਆਂ ਵਿੱਚ ਚੋਣ ਚੋਣ ਤੋਂ ਬੈਠੇ ਰੋਜ਼ ਲੜਦੇ ਰਹਿੰਦੀ ਘਰੇ।
ਹੁਣ ਤੇ ਆਇਆ ਦੱਸ ਦੇ ਘੱਲਣੀਆਂ।
ਮਹਾ ਆਇਆ ਹੀ ਵੇਲਾ ਵਪਾਰੀ।
ਟੈਣੀ ਦੇ ਡੇਰੇ ਲਾਗੋਂ ਦੋ ਹੀ ਡੇਰਿਆਂ ਤੋਂ ਖੁੱਲੀਆਂ। ਕਿਉਂ ਚਾਚਾ? ਹੈਲੋ।
ਹੋਰ ਵੀ ਦੱਸੂਗਾ ਮੈਂ, ਇਹ ਕੋਈ ਮੇਰੇ ਵੀਰ ਪਾਣੀ ਪਿਆ ਦਿਓ ਮੈਨੂੰ।
ਪਾਵੇ ਪਿਆ ਦੋ, ਕੋਈ ਨਹੀਂ।
ਪਿਆਓ ਲਿਆਓ ਪਾਣੀ ਨਹੀਂ ਤੇ।
ਜਾ ਓਏ, ਪਾਣੀ ਫੜ ਕੇ ਲਿਆ।
ਪਾਣੀ ਤੇ ਨਾ ਸਾਡੇ ਵੱਡ ਵਡੇਰੇ ਦੁਸ਼ਮਣਾਂ ਨੂੰ ਵੀ ਪਿਆਉਂਦੇ ਰਹੇ ਆ, ਜਿਨ੍ਹਾਂ ਨੇ ਸਾਡੇ ਕਤਲ ਕੀਤੇ, ਸਾਨੂੰ ਵੱਢਿਆ। ਭਾਈ ਕਨਈਏ ਜੀ ਹੁਣੀ, ਅਸੀਂ ਤੇ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਦੇ ਆ।
ਤੇ ਤੂੰ ਤੇ ਫੇਰ ਚੱਲ ਮੱਝਾਂ ਚੋਰੀ ਕੀਤੀਆਂ ਸਾਡੀਆਂ।
ਫੇਰ ਸਬੂਤ ਹੀ ਲੱਭਦਾ ਤੁਹਾਨੂੰ।
ਟੈਣੀ ਦੇ ਡੇਰੇ ਲਾਗੋਂ ਜਿੱਦਾਂ ਜਿਹੜੇ ਵੇਰਵੇ ਨਾਲ ਕਹਿੰਦੇ ਵੀ ਟੈਣੀ ਦੇ ਡੇਰੇ ਲਾਗੋਂ ਇੱਕ ਤੇ ਸੋਨੀ ਦੀਆਂ ਖੁੱਲੀਆਂ ਉਹਦੇ ਲਾਗੋਂ, ਇੱਕ ਇੱਥੋਂ ਖੁੱਲੀਆਂ, ਟੈਣੀ ਦੇ ਡੇਰੇ ਲਾਗੇ ਦੋ ਹੀ ਜਗ੍ਹਾ।
ਕੀ ਕਹਿੰਦਾ ਵਾ ਟੈਣੀ ਦੇ ਡੇਰੇ ਲਾਗੋਂ ਕਹਿੰਦਾ?
ਆਂਦਾ ਟੈਣੀ ਦੇ ਡੇਰੇ ਦੇ ਲਾਗੋਂ ਖੋਲੀਆਂ, ਇੱਕ ਉਹ ਪਰੇ ਡੇਰਾ ਉਹਦੇ ਤੇ ਖੁੱਲੇ ਖੁੱਲੇ ਆ ਲਾਗੋਂ ਜਿੱਦਾਂ ਆਂਦਾ।
ਬਾਬਾ ਜੀ, ਕੀ ਚੱਕਰ ਆ, ਜਿਹੜੇ ਬੰਦੇ ਪੰਜਾਬੀ ਆ ਨਾ, ਉਹ ਜਦੋਂ ਕੋਈ ਗੱਲ ਕਰਦੇ ਹੋਣਗੇ ਨਾ ਵੀ ਕਿੱਥੇ ਜਾਣਾ ਹੈ, ਕਿੱਥੋਂ ਖੋਲ੍ਹਣਾ ਹੈ, ਉਹ ਕਹਿੰਦੇ ਹੋਣਗੇ ਟੈਣੀ ਦੇ ਡੇਰੇ ਦੇ ਲਾਗੇ ਪਹੁੰਚੋ। ਠੀਕ ਆ, ਜਿੱਦਣ ਜੱਸੀ ਵਾਲੀਆਂ ਮੱਝਾਂ ਗਈਆਂ, ਉਹ ਇਹਨੂੰ ਗਈਆਂ।
ਉਹ ਮੋਰਚੇ ਵੱਲ ਨੂੰ ਗਈਆਂ।
ਮੋਰਚੇ ਵੱਲ ਨੂੰ ਗਈਆਂ ਨਾ?
ਮੋਰਚੇ ਨੂੰ ਗਈਆਂ।
ਮੋਰਚੇ ਤੋਂ ਮੁੜ ਕੇ ਪਈਆਂ ਪਏ
ਐ ਫਿਰਨੀ ਤੋਂ ਜਾ ਕੇ ਨਹੀਂ ਪੈਰ ਲੱਭਿਆ, ਉਹ ਜਿਹੜੀ ਫਿਰਨੀ ਤੋਂ ਚੜ ਗਈਆਂ ਪਏ ਤੇ ਆਹ।
ਉੱਥੋਂ ਪੈਰ ਲੱਭੇ। ਇਹਦੇ ਚੱਕਰ ਇਹੋ ਆ ਕਿ ਉਹ ਬੰਦੇ ਜੋ ਗੱਲ ਕਰਦੇ ਰਹੇ ਵੀ ਟੈਣੀ ਦੇ ਡੇਰੇ ਲਾਗੋਂ,
ਇਹਨੂੰ ਯਾਦ ਆ, ਗੱਲਾਂ ਯਾਦ ਆ।
ਬਾਕੀ ਦੂਜਾ ਨੰਬਰ ਕਿ ਜਿਹੜਾ ਕਿ ਉਹ ਬੰਦੇ ਹੈਗੇ ਸੀ, ਹੋ ਸਕਦਾ ਇਹ ਸ਼ੈਤਾਨੀ ਦਾ ਨਾ ਨਾਂ ਉਹਨਾਂ ਦਾ ਦੱਸਦਾ ਹੋਵੇ, ਕਲੀਅਰ ਹੋਵੇ, ਤੇ ਜਾਂ ਇਹਨੂੰ ਫਿਰ ਉਹ ਬੰਦੇ ਇੰਨਾ ਸ਼ੋਅ ਨਾ ਕਰਦੇ ਹੋਣ ਵੀ ਅਸੀਂ ਆਪਣੇ ਨਾਂ ਲੈਂਦੇ ਹੋਣ।
ਪਤਾ ਇਹਨੂੰ
ਹੋ ਸਕਦਾ।
ਗੱਲਾਂ ਦੋ
ਗੱਲਾਂ ਦੋਵੇਂ ਬਾਬਾ ਜੀ।
ਪਰ ਬੰਦਾ ਵੇਖ ਕੇ ਪਛਾਣ ਸਕਦਾ ਹੈ।
ਵੇਖ ਕੇ ਪਛਾਣ ਸਕਦਾ।
ਬੰਦਾ ਤੇ ਪਛਾਣ ਸਕਦਾ ਵੇਖ ਕੇ।
ਦੇਖ ਕੇ ਉਹ ਪਛਾਣ ਲੈਣੇ ਆ। ਇੱਕ ਵਾਰ ਹਨੇ ਇੱਕ ਹੁਣ ਬੰਦਾ ਕੋਲ ਮੇਰੇ ਨਾਲ ਹੁਣੇ ਆੜ ਤੋਂ ਤੇ ਮੇਰੇ ਇੱਕ ਵਾਰ ਬੰਦੇ ਆ ਗਏ ਨਾ, ਫਿਰ ਤਾਂ ਮੈਂ ਨਾ ਉਹਨਾਂ ਕੇ ਨਾ ਉਹ ਹਾਲਤ ਕਰਾਣੀ ਹੈ।
ਸੱਤੇ ਵੀਰ, ਪਾਣੀ ਦੇ ਪਹਿਰੇ ਚਲੋ ਲਿਆ।
ਗਿਆ ਲੈਣ।
ਚੱਕਰ ਇਹੋ ਹੀ ਬਣਿਆ ਵਾ, ਇਹਨੂੰ ਇਹਨਾਂ ਨੂੰ ਗਾੜੀ
ਵਰਤਿਆ ਵਾ, ਪੈਸੇ ਦਿੱਤੇ ਆ ਇਹਨੂੰ। ਉਹ ਮੱਝਾਂ ਵੇਚੀਆਂ ਕਿੱਥੇ ਤੁਸੀਂ? ਉਹ ਖੜੀਆਂ ਕਿੱਥੇ? ਇੱਥੋਂ ਕਿੱਥੇ ਖੜੀਆਂ?
ਉਹ ਇੱਥੋਂ ਦਿੱਲੀ ਖੜਦੇ ਰਹੇ ਜੀ।
ਉਹ ਵੱਢਣ ਵਾਲੇ ਥਾਂ
ਵੱਢਣ ਵਾਲਿਆਂ ਨੂੰ।
ਉੱਥੇ ਗਾਰੇ ਤੇ ਚੜ੍ਹਦੇ।
ਉਹ ਤਾਂ ਅਸੀਂ ਉਦੋਂ ਹੀ ਸੋਚਦੇ ਹਾਂ ਵੀ ਇਹ ਵੱਢਣ ਵਾਲੇ ਥਾਂ
ਉਹ ਤੇ ਜਿਹਦੇ ਘਰੋਂ ਖੋਲ ਜਾਂਦੀਆਂ ਉਹ ਕਹਿ ਦਿੰਦਾ ਹੈ ਵੀ ਮੱਝਾਂ ਲੱਭਣੀਆਂ ਨਹੀਂ, ਉਹ ਵੱਢੀਆਂ ਗਈਆਂ।
ਦਿੱਲੀ ਤੋਂ ਜਾਣਾ ਨਾ ਨਾਲ।
ਵੇਖ ਲਓ ਗੁਰੂਆ, ਕੀ ਯਾਰ 20-20 ਹਜ਼ਾਰ ਰੁਪਏ ਪਿੱਛੇ, ਮੰਨ ਲਓ 25-25 ਹਜ਼ਾਰ ਰੁਪਏ ਪਿੱਛੇ।
ਮੱਝਾਂ ਡੇਢ ਡੇਢ ਬਾਬਾ ਜੀ ਜਿਹੜੀਆਂ ਨਿਕਲੀਆਂ ਸਾਡੇ ਪਿੰਡੋਂ, 2-2 ਲੱਖ, 1.5 ਲੱਖ।
ਇੱਕ ਮਿੰਟ, ਇੱਕ ਮਿੰਟ। ਜਦੋਂ ਮੱਝਾਂ ਦਿੱਲੀ ਨੂੰ ਲੈ ਜਾਂਦੇ ਸੀ ਤੇ ਤੈਨੂੰ ਕਿੱਥੇ ਛੱਡਦੇ ਹੁੰਦੇ ਸੀ ਉਹ?
ਮੈਨੂੰ ਜੀ ਉਹ ਨਾ ਬੰਦੇ ਚਾਰ ਪੰਜ ਬੰਦੇ ਹੈ ਜੀ ਨਾ ਕਮਰੇ 'ਚ ਰਹਿੰਦੇ ਸੀ।
ਚੁੱਪ।
ਉਹ ਕਮਰੇ 'ਚ ਰਹਿੰਦੇ ਸੀ।
ਕਿੱਥੇ?
ਇਹਨਾਂ ਨੂੰ ਰੱਖਦਾ।
ਕਮਰਾ ਕਿੱਥੇ ਹੋ?
ਕਿੱਥੇ ਕਮਰਾ?
ਕਮਰਾ ਕਿੱਥੇ?
ਤੁਸੀਂ ਕਮਰੇ 'ਚ ਰਹਿੰਦੇ ਸੀ?
ਹਾਂਜੀ।
ਕਿੱਥੇ, ਕਿਹੜੀ ਜਗ੍ਹਾ?
ਇੱਥੋਂ ਤੋਂ ਹੈ ਨਾ, ਇੱਥੋਂ ਤੋਂ ਬੜੀ ਦੂਰ ਹੈਗਾ ਕਮਰਾ ਉਹ।
ਕਿੱਥੇ, ਕਿਹੜਾ ਪਿੰਡ?
ਪਿੰਡ ਨਹੀਂ ਹੈਗਾ ਆ।
ਸ਼ਹਿਰ?
ਉਹ ਰਹਿੰਦੇ ਸੀ ਖੇਤਾਂ 'ਚ ਰਹਿੰਦੇ ਆ।
ਕਿਹੜਾ ਪਿੰਡ ਸੀ ਉਹ?
ਪਿੰਡ ਨਹੀਂ ਹੈਗਾ, ਖੇਤਾਂ 'ਚ ਰਹਿੰਦੇ ਆ।
ਕੋਈ ਲਾਗੇ ਪਿੰਡ ਲਾਗੇ ਬੰਨੇ ਹੋਊਗਾ ਕੋਈ ਲਾਗੇ।
ਉਹ ਯਾਰ ਗੱਲ ਸੁਣ ਮੇਰੀ।
ਪੈਸੇ
ਹੁਣ ਵੇਖ, ਡੇਰੇ ਵਾਲੇ ਜਿਹੜੇ ਆ, ਆਪਾਂ ਡੇਰੇ ਵਾਲਿਆਂ ਨੂੰ ਕਹੀਏ ਕਿ ਨਹੀਂ ਸਾਰੇ ਡੇਰੇ
ਕੋਈ ਕੰਗਾਰ ਲਿਖਿਆ ਤੇ ਫੋਨ ਨੰਬਰ ਘਰ ਦੇ ਆ।
ਮੋਬਾਈਲ ਨੰਬਰ ਕਿਹਦੇ ਲਿਖੇ ਆ? ਮੋਬਾਈਲ ਨੰਬਰ ਇਹ ਕਿਹਦੇ ਆ?
ਪਰਿਵਾਰ ਦਾ ਆ।
ਤੇਰੇ ਪਰਿਵਾਰ ਦਾ।
ਪਹਿਲਾਂ ਪਤਾ ਕੀ ਕਹਿੰਦਾ ਸੀ ਆ, ਜਦੋਂ ਅਸੀਂ ਇਹਨੂੰ ਫੜਿਆ ਪਹਿਲੇ ਦਿਨ, ਜਦੋਂ ਇਹਨੂੰ ਮੈਂ ਖਡੂਰ ਉਹ ਕਿਹੜਾ ਪਿੰਡ ਸੀ, ਝਬਾਲ ਲਾਗੇ ਕੋਈ ਪਿੰਡ ਸੀ, ਨਾਂ ਭੁੱਲ ਗਿਆ, ਖੈਰ ਦੀ। ਜਦੋਂ ਉੱਥੇ ਪੁੱਛਿਆ ਨਾ ਮੈਨੂੰ, ਕਿਉਂਕਿ ਹਾਂ ਉਦੋਂ ਅਸੀਂ ਵੀ ਬੇਵਕੂਫ ਹਾਂ। ਕਰ ਲਾ ਭਰਾ, ਚੱਲ ਜਾ ਕੇ ਹਾਂ ਕਰ ਜਾ। ਉਦੋਂ ਮੈਨੂੰ ਕਹਿੰਦਾ ਸੀ ਵੀਰ ਜੀ ਇਹ ਨੰਬਰ ਵਾ ਜਿਹਨੇ ਮੈਨੂੰ ਗੁਲਾਮ ਬਣਾਇਆ।
ਮੈਂ ਕਿਹਾ ਵੀਰ ਮੇਰਾ ਨਿੱਤ ਦਾ ਕੰਮ ਆ, ਜਿਹਨੇ ਤੈਨੂੰ ਗੁਲਾਮ ਬਣਾਇਆ ਆਪਾਂ ਉਹਦੇ ਘਰੇ ਚੱਲ ਜਾਂਦੇ ਆ, ਠੀਕ ਹੈ ਜੀ, ਤੇ ਆਪਾਂ ਤੇਰੀ ਉਹ ਤੋਂ ਮਿਹਨਤ ਦਵਾਉਂਦੇ ਆ।
ਚੱਲ ਚੱਲ ਜੰਨੇ, ਕਿਹੜੀ ਗੱਲ।
ਕਹਿੰਦਾ ਨਹੀਂ ਵੀਰ ਅੱਜ ਨਾ ਜਾਈਏ, ਆਪਾਂ ਇੱਕ ਅੱਧਾ ਦਿਨ ਛੁੱਟ ਕੇ ਜਾਂਦੇ, ਮੈਨੂੰ ਡਰ ਲੱਗਦਾ ਵਾ ਹਨਾ।
ਤੇ ਪਾਣੀ ਕੌਣ ਲੈਣ ਗਿਆ ਜਾਂ ਉਹਦਾ ਮੁੜਿਆ ਹੀ ਨਹੀਂ।
ਮੈਂ ਕਿਹਾ ਆਪਾਂ ਨੰਬਰ ਤੇ ਲਾਈਏ। ਫੇਰ ਕਹਿੰਦਾ ਨਹੀਂ ਵੀਰ ਇਹ ਪਰਿਵਾਰ ਦਾ ਨੰਬਰ ਨਹੀਂ ਆ, ਇਹ ਮੇਰੇ ਪਰਿਵਾਰ ਦਾ ਨੰਬਰ ਆ। ਗੱਲ ਵੀ ਕੀਤੀ ਹੈ, ਘਰੇ ਵੀ ਗੱਲ ਕੀਤੀ ਇਹਦੇ। ਹਾਂ, ਹੈਪੀ ਵੱਲਾ ਵੀਰ ਵਾ ਸੰਸਥਾ ਵਾਲਾ, ਉਹ ਇਹਨੂੰ ਇਹਦੇ ਪਰਿਵਾਰ ਨੂੰ ਸੱਦ ਕੇ ਘਰੇ ਵੀ ਛੱਡਣ ਤੱਕ ਗਿਆ ਵਾ।
ਡੰਗਰ ਹੀ ਖਲਾਉਂਦੇ ਰਹੇ ਆ।
ਸਹੀ ਗੱਲ ਆ।
ਜਿੰਨਾ ਵੀ ਇਹਨੂੰ ਪਤਾ, ਜਿਹੜਾ ਨਾਂ ਦੱਸ ਛੱਡਿਆ ਉਹ ਇਹਨੂੰ ਦੱਸੀ ਜਾਂਦਾ, ਜੋ ਇਹਨੂੰ ਕਹਿੰਦੇ ਰਹੇ ਫਲਾਣੇ ਡੇਰੇ ਤੋਂ।
ਔਰ ਬਾਬਾ ਜੀ, ਤੁਸੀਂ ਨਾ ਆਹ ਗੱਲ ਵੀ ਦੱਸ ਦੇਣਾ ਆ। ਉਹ ਕਿੱਥੇ ਬਾਬਾ ਜੀ?
ਹਾਂ ਦੱਸ ਦੱਸ।
ਸਾਨੂੰ ਦੱਸ ਦੇ।
ਨਹੀਂ, ਉਹਨੂੰ
ਲੈ ਉਧਰੋਂ ਸਾਡੇ ਵੱਲ ਭੱਜ ਜਾਂਦਾ।
ਉਹਦੇ ਤੇ ਆਹ ਗੱਲ ਸੁਣ,
ਉਹਨੂੰ ਦੱਸਣਾ ਆ।
ਜੱਗੀ ਵੀਰ,
ਆਂਦਾ ਬਾਬੇ ਨੂੰ ਦੱਸਣੀ ਆ।
ਉਹ ਖੜਾ ਵਾ, ਤੂੰ ਇੱਥੇ ਗੱਲ ਦੱਸ ਦੇ, ਉਹ ਆ ਜਾਊਗਾ, ਦੱਸ ਦੇ।
ਦੱਸ ਦੇ ਤੂੰ, ਕੋਈ ਨਹੀਂ।
ਨਹੀਂ, ਉਹਨੂੰ ਅਸੀਂ ਦੱਸਦਾ ਗਿਆ ਬਾਬੇ ਨੂੰ, ਅਸੀਂ ਦੱਸਦਾ ਕਿ ਤੂੰ ਸਾਨੂੰ ਦੱਸ ਦੇ।
ਬਾਬਾ ਜੀ ਨੂੰ ਬੁਲਾਓ ਜੀ।
ਬਾਬੇ ਨੂੰ ਮੁੜ ਕਹਿੰਦਾ ਲਾਗੋਂ ਚੱਲ ਜਾ।
ਨਹੀਂ, ਬਾਬੇ ਨੂੰ ਬੁਲਾਓ, ਇੱਥੇ ਬੁਲਾਓ ਇੱਕ ਵਾਰੀ।
ਚੰਗਾ
ਹਾਂ ਹਾਂ, ਸਾਰੀ ਇੱਕ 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 ਡਿਟੇਲ ਤੁਹਾਨੂੰ ਮੈਂ ਦੱਸ ਦੇਣਾ ਆ।
ਤੇ ਸਾਨੂੰ ਦੱਸ ਦੇ, ਅਸੀਂ ਕੀ ਆ, ਅਸੀਂ ਤੈਨੂੰ ਮਾਰਦੇ,
ਚੱਲ ਦੱਸ ਦੇ ਭਰਾਵਾ, ਦੱਸ ਦੇ, ਡਿਟੇਲ ਹੀ ਤਾਂ ਪੁੱਛਣ ਨੂੰ ਫਿਰਨੇ ਤੇਰੇ ਮਗਰ।
ਸਾਨੂੰ ਦੱਸ ਦੇ ਡਿਟੇਲ,
ਡਿਟੇਲ ਦੱਸ ਦੇ ਤੂੰ ਸਾਨੂੰ।
ਦੱਸ ਡਿਟੇਲ ਦੱਸ।
ਬਾਬੇ ਨੂੰ ਦੱਸਣਾ ਆ।
ਆਠ ਪਤਾ ਬਹਿ ਕਰਨਾ
ਵੀਰ ਜੀ, ਇੱਕ ਮਿੰਟ ਖਲੋ ਜਾ ਮੇਰੇ ਵੀਰਾ।
ਸੱਚ ਆ
ਮੇਰੇ ਵੀਰਾ।
ਕੀ ਹੋਇਆ?
ਸੰਗਿਆ ਤੇ ਹੋਰ ਇਹਨੂੰ ਕੀ ਹੋਇਆ ਵਾ, ਪੱਤਿਆਂ ਕੀਤਾ ਇਹਨੂੰ
ਨਹੀਂ, ਇਹਨੂੰ ਪਤਾ ਹੈ, ਪਤਾ ਨਹੀਂ ਸਾਰਾ ਹੀ ਪਤਾ। ਨਹੀਂ ਨਹੀਂ ਪਤਾ ਉਹਨੂੰ ਮਾਮਾ
ਯਾਰ।
ਟੈਣੀ ਦਾ ਪਤਾ।
ਹੁਣ ਨਾ ਬਾਬੇ ਨੂੰ ਲਾਗੇ ਲਿਆਓ, ਮੈਂ ਪਹਿਲਾਂ ਉਹਨੂੰ ਭਜਾਉਣਾ।
ਚੱਲ ਨਹੀਂ ਮਾਰਦਾ ਮੇਰਾ ਪੋਤਾ, ਚੱਲ ਨਹੀਂ ਤੈਨੂੰ ਕੁਝ ਨਹੀਂ ਕਹਿੰਦੇ ਹਨਾ।
ਚੱਲ ਉੱਠ ਪਾ, ਦੱਸ ਚਾਹੀਦਾ।
ਕਿੱਦਾਂ ਕਰਦੇ ਹੁੰਦੇ ਸੀ ਤੁਸੀਂ ਡੰਗਰਾਂ ਨੂੰ ਇੱਥੋਂ?
ਅੱਛਾ ਜੀ, ਗੱਡੀ ਤੇ ਖੜਦੇ ਹੁੰਦੇ ਸੀ।
ਨਹੀਂ ਖੜਦੇ ਗੱਡੀ ਤੇ ਆ, ਕਿੱਦਾਂ ਕੰਟਰੋਲ ਕਿੱਦਾਂ ਕਰਦੇ ਨੇ ਉਹਨਾਂ ਨੂੰ? ਡੰਗਰ ਤੇ ਸਾਡੇ ਆਪਦੇ ਡੰਗਰ ਸਾਡੇ ਨਹੀਂ ਸੂਤਰ ਆਉਂਦੇ, ਤੁਹਾਡੇ ਕਿੱਦਾਂ ਆ ਜਾਂਦੇ ਸੀ ਰਾਤ ਨੂੰ?
ਟੀਕਾ ਲਾ ਕੇ ਨਾ।
ਕਿਹੜਾ ਟੀਕਾ? ਭਾਜੀ ਗੱਲ ਸਿੱਧੀ ਏ, ਜੇ ਤੁਹਾਡਾ ਵਾ ਭਾਈਚਾਰਾ, ਤੁਹਾਡਾ ਭਾਈਚਾਰਾ ਵਾ, ਜੇਕਰ ਇਹ ਕੋਈ ਤੁਸੀਂ ਕਿਸੇ ਦੇ ਵੀ ਘਰੇ ਇਹਨੂੰ ਲੈ ਕੇ ਜਾਂਦੇ ਜੇ ਨਾ, ਅਗਲਾ ਭਾਵੇਂ ਨਹੀਂ ਵੀ ਚੋਰ, ਅਗਲੇ ਨੇ ਇਤਰਾਜ਼ ਕਰਨਾ ਕਿ ਬਈ ਵੀ ਤੁਸੀਂ ਮੇਰੇ ਘਰੇ ਨੂੰ ਲੈ ਕੇ ਕਾਹਤੋਂ ਆਏ, ਮੈਂ ਚੋਰ ਵਾਂ।
ਬਿਲਕੁਲ ਨਹੀਂ, ਇਹ ਤੁਹਾਡੀ ਗੱਲ ਬਾਬਾ ਜੀ ਸਹੀ ਨੂੰ ਪੁਲਿਸ ਦੇ ਹੱਥ ਦਿਓ, ਇਹਨੂੰ ਆਪ ਹੀ ਦੀ ਫੈਮਿਲੀ ਸੱਦੇ, ਇਹਨੂੰ ਗਾਂਹ ਆਪੇ ਤਫਤੀਸ਼ ਕਰਨ ਤੇ ਆਪੇ ਦੱਸੇਗਾ ਬੰਦੇ।
ਠੀਕ ਹੈ ਜੀ, ਮੈਂ ਚੋਰ ਵਾਂ। ਹਾਂ ਹਾਂ, ਐਦਾਂ।